ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਸਾਰੇ ਬੰਤਾ ਮਾਲ ਦਿਖਾਵਾਂਗੇ। ਇੱਕ ਪਾਲਕ ਕੱਟੀ, ਦੋ ਬਹਿੜਾ ਤਾਜ਼ੇ ਸੂਈਆਂ ਵੀ ਆ ਤੇ ਦੋ ਤੋਕੜਾ ਗੱਬਣਾ ਚੈੱਕ ਪਾਸ ਮੱਝਾਂ ਤੇ ਇੱਕ ਗੱਬਣ ਝੋਟੀ ਚੈੱਕ ਪਾਸ। ਇਹ ਲਗਭਗ 6 ਨਗ ਵੀਰ ਕੋਲ ਵਿਕਾਊ ਆ। ਕੱਲੇ ਕੱਲੇ ਨਗ ਦੀ ਡਿਟੇਲ ਲੈ ਕੇ ਦੇਵਾਂਗੇ, ਰੇਟ ਵੀਡੀਓ ਦੇ ਵਿੱਚ ਕਰਾਂਗੇ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਹਰਜਿੰਦਰ ਸਿੰਘ ਵੀਰੇ, ਪਿੰਡ ਕਾਨੇ ਕੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਕਾਨੇ ਕੇ, ਜ਼ਿਲ੍ਹਾ ਬਰਨਾਲਾ। ਤੇ ਮੋਬਾਈਲ ਨੰਬਰ ਜੀ ਆਪਣਾ?
ਹਾਂਜੀ। ਮੋਬਾਈਲ ਨੰਬਰ 7710779391।
7710
77 9391।
9391।
ਹਾਂਜੀ।
ਤੇ ਪਿੰਡ ਕਾਨੇ ਕੇ, ਜ਼ਿਲ੍ਹਾ ਬਰਨਾਲਾ, ਹਨਾ?
ਹਾਂਜੀ।
ਸਾਰੇ ਨਗ ਵਿਕਾਊ ਆ ਟੋਟਲ ਆਪਣੇ।
ਹਾਂਜੀ ਹਾਂਜੀ ਵੀਰੇ।
ਤੇ ਪਹਿਲੇ ਨੰਬਰ ਤੇ ਆਪਣੀ ਝੋਟੀ ਦੇਖੀ ਨੇ ਗੱਬਣ ਤੋਕੜ, ਕੈ ਮਹੀਨੇ ਦੀ ਗੱਬਣ ਹੈ?
ਹਾਂਜੀ ਵੀਰੇ। ਇਹ ਵੀਰੇ 3 ਮਹੀਨਿਆਂ ਦੀ ਗੱਭਣ ਆ।
ਠੀਕ ਹੈ, ਬੱਚਾ ਨਾਲ ਹੀ ਇਹਦਾ?
ਬੱਚਾ ਨਾਲ ਆ, ਬੱਚਾ ਵੀਰੇ ਕੱਟਾਗਾ।
ਠੀਕ ਹੈ, ਕੱਟਾ ਨਾਲ ਆ। ਸੂਆ ਕਿਹੜਾ ਸੂਈ ਵੀ ਹੈ?
ਸੂਆ ਦੂਜਾ ਸੂਈ ਵੀ ਵੀਰੇ, ਸੇ ਦੰਦਾ।
ਦੂਜਾ ਸੂਆ ਸੂਈ ਹੋਈ ਹੈ, ਤੀਜੇ ਸੂਏ ਲਈ 3 ਮਹੀਨੇ ਦੀ ਗੱਬਣ ਚੈੱਕ ਆਪਾਂ।
ਚੈੱਕ ਕਰਵਾਈ ਵੀ ਵੀਰੇ।
ਠੀਕ ਹੈ ਨਾ, ਲੈ ਕੇ ਜਾਓ, ਤਸੱਲੀ ਕਰਾ ਲੈ।
ਹਾਂ ਹਾਂ, ਕੋਈ ਚੱਕਰ ਨਹੀਂ ਵੀਰੇ, 9 ਕਿਲੋ ਦੁੱਧ ਆ।
8 ਕਿਲੋ ਜਮਾ ਨਿਬੜੂਗਾ?
ਹਾਂ ਹਾਂ, ਜਮਾ ਵੀਰੇ ਠੰਡਾ ਕਰਕੇ।
4 ਕਿਲੋ ਪਰ ਟਾਈਮ ਦਾ।
ਹਾਂਜੀ ਹਾਂਜੀ ਵੀਰੇ।
ਤੇ ਚੋਣ ਚਵਾਦੀ ਕਿਵੇਂ ਆ?
ਇੱਕ ਨੰਬਰ ਆ ਵੀਰੇ, ਜਮਾ ਚੋਣ ਚਵਾ ਦੀ ਪੂਰੀ ਪੋਲੀ।
ਸਵੇਰ ਦੀ ਸਵੇਰ ਸ਼ਾਮ ਦੋਨੋਂ ਟਾਈਮ ਮਿਲਦੀ ਹੈ?
ਹਾਂ ਹਾਂ, ਦੋਹੇ ਟਾਈਮ ਖੁਸ਼ ਹੋ ਕੇ ਵੀਰੇ।
ਮਿਲਦੀ ਰੱਖਿਆ ਪਿਆ।
ਮਿਲਦੀ ਬੱਚੇ ਤੇ ਵੀਰੇ।
ਤੇ ਰੇਟ ਇਹਦਾ ਕੀ ਰੱਖਿਆ?
ਰੇਟ ਵੀਰੇ 87,000 ਦੀ ਦੇ ਦਾਂਗੇ, ਮਾਨ ਤਾਨ ਹੋ ਜੂਗਾ ਵੀਰੇ।
ਮਾਨ ਤਾਨ ਹੋ ਜੂਗਾ? ਤੋਰ ਦੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਸਿੰਗ ਮੂੰਹ ਮੱਥਾ ਦੇਖ ਸਕਦੇ ਝੋਟੀ ਦਾ, ਸੋਹਣਾ ਸਾਫ ਸੁਥਰਾ ਰਾਜੀ ਸਮੀ ਪਲੀ ਵੀ। ਦੂਜਾ ਸੂਆ ਸੂਈ ਹੋਈ ਆ, ਤੀਜੇ ਸੂਏ ਦੀ 3 ਮਹੀਨੇ ਦੀ ਗੱਭਣ ਚੈੱਕ ਪਾਸ ਆ, ਮੁੱਲ 87,000, ਬਾਕੀ ਮੌਕੇ ਤੇ ਨਰਮ ਹੋ ਜੂਗੀ। ਮਗਰ ਬੱਚਾ ਮੇਲ ਕਾਫਾ ਕੱਟਾ ਇਹਦੇ। ਤੇ ਚੋਣ ਚਵਾ ਦੀ ਜਮਾ ਇੱਕ ਨੰਬਰ ਆਈ।
ਜਮਾ ਇੱਕ ਨੰਬਰ ਆ ਵੀਰੇ, 100 ਦੀ 100 ਆ ਥੱਲੋਂ ਨਾ।
ਠੀਕ ਆ, ਉਸ ਗੱਲੋਂ ਬੇਫਿਕਰ ਹੋ ਜਾਏ ਜਮਾ।
ਬੇਫਿਕਰ ਹੋ ਜਾ ਵੀਰੇ, ਧਾਰ ਪੂਰੀ ਪੋਲੀ, ਪੂਰੀ ਮੋਟੀ ਧਾਰ ਆ।
ਠੀਕ ਹੈ, 87 ਚ ਮਾਨਤਾਨ ਹੋ ਜਾਊਗਾ।
ਹਾਂ ਹਾਂ, ਹੋ ਜੂਗਾ ਵੀਰੇ।
ਦੂਜੇ ਨੰਬਰ ਤੇ ਗੱਭਣ ਝੋਟੀ ਦੇਖੀ ਨੇ ਜਿਹੜੀ ਆਪਾਂ।
ਇਹ ਵੀਰੇ 5 ਮਹੀਨਿਆਂ ਦੀ ਗੱਭਣ ਆ ਤੇ ਦੋ ਦੰਦ ਆ ਮੂੰਹੋਂ।
ਠੀਕ ਹੈ, ਮੂੰਹੋਂ ਦੋ ਦੰਦ, 5 ਮਹੀਨੇ ਗੱਭਣ ਚੈੱਕ ਕਨਫਰਮ ਆ।
ਹਾਂਜੀ ਹਾਂਜੀ ਵੀਰੇ।
ਕੋਈ ਪਿਓ ਦਾਦਾ ਇੱਧਰ ਉਧਰ ਪਤਾ ਕੁਛ ਲੱਗੇਗਾ?
ਨਹੀਂ ਵੀਰੇ, ਕੁਛ ਨਹੀਂ ਪਤਾ।
ਠੀਕ ਹੈ, ਤੇ ਰੇਟ ਇਹਦਾ ਕੀ ਰੱਖਿਆ?
ਰੇਟ ਦਾ ਵੀਰੇ ਫੋਨ ਤੇ ਕਰ ਲਾਂਗੇ ਮੁੱਲ।
ਤੋਰੀ ਬਾਹਰ ਨੂੰ। ਸੋ ਫਿਰ ਦੂਜੇ ਨੰਬਰ ਤੇ ਆਪਣੇ ਝੋਟੀ ਦੇਖੀ ਜਾਂਦੇ ਆ, ਥੋੜੀ ਮੋਹਰੀ ਦੇ ਕਣਕਣ ਕਰਦੇ ਆ, ਕੋਈ ਸੰਗਲ ਪਿਆ ਹੁੰਦਾ ਇਹਦੇ ਤੇ। ਬਾਕੀ ਰਾਜੀ ਸਮੀ ਪਲੀ ਵੀ 5 ਮਹੀਨੇ ਦੀ ਆਪਣੀ ਚੈੱਕ ਕਨਫਰਮ ਹੋਈ ਵੀ।
ਹਾਂਜੀ ਹਾਂਜੀ ਵੀਰੇ।
ਠੀਕ ਆ, ਮੂੰਹੋਂ ਦੋ ਦੰਦ ਆ ਜਮਾ। ਸੋ ਵੀਰੋ ਥਣ ਦੇਖ ਸਕਦੇ ਹੋ, ਥਣ ਸੋਹਣੇ ਸਾਫ ਸੁਥਰੇ, ਝੋਟੀ ਬਾਕੀ ਲੈਣੇ ਤਿਆਰ ਹੋ ਗਈ। ਚੈੱਕ ਵੀ ਬਣ ਕੇ ਚਲੋ ਦੱਸ ਜੇ ਵੀ ਥਣ ਇਹਦੇ ਬਣੇ ਪਿਆ ਜਮਾ। ਇਹਦਾ ਮੁੱਲ ਫੋਨ ਤੇ।
ਮੁੱਲ ਫੋਨ।
ਅੱਗੇ ਤੀਜੇ ਨੰਬਰ ਤੇ ਮੈਂਹ ਦੇਖੀ ਜਾਂਦੇ ਆਪਾਂ ਜਿਹੜੀ ਗੱਭਣ, ਇਹ ਕੈ ਮਹੀਨੇ ਦੀ ਗੱਭਣ?
ਹਾਂਜੀ ਹਾਂਜੀ ਵੀਰੇ। ਇਹ ਵੀਰੇ 4 ਮਹੀਨੇ ਦੀ ਗੱਭਣ ਆ।
ਦੁੱਧ ਵਗੈਰਾ?
ਦੁੱਧ ਦੇ ਥੱਲੇ 7 ਕਿਲੋ ਆ ਵੀਰੇ।
ਠੀਕ ਆ, ਦੋਨੋਂ ਟਾਈਮ ਮਿਲਦੀ ਆ?
ਹਾਂ, ਦੋਹੇ ਟਾਈਮ ਵੀਰੇ ਥਾਪੀ ਤੇ ਮਿਲਦੀ ਆ।
3.5 ਕਿਲੋ ਟਾਈਮ ਦਾ।
ਹਾਂਜੀ ਹਾਂਜੀ ਵੀਰੇ।
ਠੀਕ ਹੈ, ਤੇ ਥਾਪੀ ਦੋ ਟੀਕਾ ਟੱਲਾ ਤਾਂ ਨਹੀਂ ਲੋੜ ਕੋਈ?
ਨਹੀਂ ਨਹੀਂ, ਲੋੜ ਹੀ ਨਹੀਂ ਵੀਰੇ।
ਰੇਟ ਇਹਦਾ ਕੀ ਰੱਖਿਆ?
ਰੇਟ 88,000 ਦੀ ਦੇ ਦਾਂਗੇ ਵੀਰੇ।
ਸੋ 88,000 ਦੀ ਤੁਹਾਨੂੰ ਇਹ ਮਿਲ ਜੂਗੀ, 7 ਕਿਲੋ ਦੁੱਧ ਆ। ਤੇ ਕੈ ਮਹੀਨੇ ਦੀ ਨੈਟ ਗੱਭਣ?
4 ਮਹੀਨੇ ਦੀ ਵੀਰੇ।
4 ਮਹੀਨਿਆਂ ਦੀ ਗੱਭਣ, ਚੈੱਕ ਕਨਫਰਮ ਆ। ਤੇ ਤਾਜ਼ੇ ਦੁੱਧ ਪਤਾ ਕਿੰਨਾ ਕੁ ਸੀ ਇਹਦਾ?
ਹਾਂਜੀ ਹਾਂਜੀ। ਹਾਂ, ਤਾਜੀ ਦਾ ਪਤਾ ਵੀਰੇ, 17-18 ਕਿਲੋ ਦੁੱਧ ਪਾਈ ਗਈ ਹੈ ਬੰਦੇ ਕਹਿੰਦੇ।
ਕਿੰਨਾ ਕੁ ਪਾਇਆ ਬਾਈ? ਠੀਕ ਹੈ। ਸੋ ਤਾਜ਼ੀ ਦੱਸਦਾ ਕਿ 15 ਤੋਂ ਪਾਰ ਚੱਲੇ। ਬਾਕੀ ਝੋਲੀ ਵਾਲੀ ਮੈਂ ਆ ਜਮਾ, ਥਣ ਤੁਹਾਨੂੰ ਸੋਹਣਾ, 7 ਕਿਲੋ ਮਾਲਕ ਦਾ ਦੁੱਧ ਆ। ਕਿਸੇ ਵੀਰ ਦੇ ਪਸੰਦ ਨੇ ਕੋਲੇ ਆ ਕੇ ਦੇਖ ਕੇ ਨਿਰਖ ਪਰਖ ਕਰਕੇ ਤੁਸੀਂ ਖਰੀਦਦਾਰੀ ਕਰ ਸਕਦੇ ਹੋ।
ਦੋਹਾਂ ਦੀ ਵੀਰੇ ਤਾਜੀ ਦੀ ਵੀਡੀਓ ਮਿਲ ਜੂਗੀ ਆਪਣੇ ਕੋਲੋਂ।
ਠੀਕ ਹੈ।
ਇਹ ਦੋਹਾਂ ਮਈਆਂ ਦੀ, ਉਹ ਸਿਰੇ ਵਾਲੀ ਦੀ ਤੇ ਇਹਦੀ ਹੈਗੀ ਆ ਵੀਰੇ।
ਤਾਜ਼ੀ ਦੀ ਵੀਡੀਓ ਆਪਣੇ ਫੋਨ 'ਚ ਹੈਗੀ ਆ। ਅੱਗੇ ਆ ਗਈ ਚੌਥੇ ਨੰਬਰ ਤੇ ਬੈੜ।
ਹਾਂਜੀ ਵੀਰੇ।
ਇਹ ਕਿਹੜਾ ਸੂਆ ਸੂਈ ਹੋਈ ਹੈ?
ਇਹ ਦੂਜਾ ਸੂਆ ਸੂਈ ਵੀ ਵੀਰੇ, ਬੌਲੇ ਜੋ ਖਾਲੀ ਆ।
ਦੂਜਾ। ਕਿਵੇਂ ਦਿਨ ਹੋ ਗਿਆ ਸੂਈ ਨੂੰ?
ਸੂਈ ਨੂੰ ਅੱਜ ਤੀਜਾ ਦਿਨ ਹੋ ਗਿਆ ਵੀਰੇ ਨੂੰ।
ਬੱਚਾ ਕੀ ਹੈ ਮਗਰ?
ਮਗਰ ਮੇਰੇ ਮੇਲ ਕਾਫ।
ਤੇ ਜੇਰ ਧਾਰ ਓਕੇ ਜਮਾ?
ਹਾਂ, ਜੇ ਮੌਕੇ ਧਾਰਾ ਮਾਰ ਕੇ ਦਿਖਾ ਦਾਂਗੇ ਵੀਰੇ, ਜੇਰ ਦੀ ਗਾਰੰਟੀ ਆ।
ਕਿੰਨਾ ਨੈਟ ਦੁੱਧ ਨਿਬੜੂ ਹੁਣ?
ਦੁੱਧ ਹੁਣ ਹੋਊਗਾ ਇਹਦੇ ਥੱਲੇ 15 ਤੋਂ 16 ਲੀਟਰ ਬੋਲਾ।
ਠੀਕ ਹੈ, ਚੋਣ ਚੋਂ ਇੱਕ ਨੰਬਰ।
ਜਮਾ ਇੱਕ ਨੰਬਰ ਵੀਰੇ।
ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਹੈ 76,000 ਦੀ ਦੇ ਦਾਂਗੇ ਵੀਰੇ।
ਮਾੜਾ ਮੋਟਾ ਮਾਨਤਾਨ।
ਮਾੜਾ ਮੋਟਾ ਮਾਨਤਾਨ ਹੋਊ, ਬਾਹਲਾ ਨਹੀਂ ਹੋਣਾ ਵੀਰੇ।
ਸੋ 76,000 ਚ ਮਾੜਾ ਮੋਟਾ ਮਾਨਤਾਨ ਹੋ ਜੂ। 15, ਠੀਕ ਹੈ, 15 ਲੀਟਰ ਦੁੱਧ ਨੈਟ ਜਮਾ ਚੋਣ ਦਾ ਹਾਜ਼ਰ ਆ।
20 ਤੋਂ ਪਾਰ ਚੱਲੂਗੀ ਦੁੱਧ।
ਤੇ ਬਾਕੀ ਥਣ ਤੁਹਾਨੂੰ ਸੋਹਣਾ ਗੁੱਲੇ ਵਾਲਾ, ਸੋ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਮੋਟਾ ਥਣ ਆ। ਰੇਟ ਵੀਡੀਓ ਦੇ ਵਿੱਚ ਹੈ 76,000 ਰੁਪਿਆ। ਦੁੱਧ ਦੀ ਐਵਰੇਜ ਲਾਈ ਆਪਾਂ ਚੰਗੀ ਸਾਂਭਾਂਗੇ ਤਾਂ 20 ਲੀਟਰ ਦੁੱਧ ਇਹਨੇ ਆਰਾਮ ਨਾਲ ਦੇ ਦੇਣਾ। ਸੋ ਵੀਰੇ ਧਾਰਾ ਵਗੈਰਾ ਦੇਖੋ, ਸੋਹਣੇ ਸਾਫ ਸੁਥਰਾ ਮੋਟਾ ਮੋਟਾ ਚੋਣਾ ਜਮਾ, ਕੋਈ ਭੂਰ ਸਰਲਾ ਨਹੀਂ। ਚਵਾਈ ਦੀ ਜਮਾ ਇੱਕ ਨੰਬਰ ਆ, ਹਨਾ?
ਹਾਂ ਵੀਰੇ।
ਤੇ ਇਹਦਾ ਰੇਟ ਆਪਾਂ ਕਰਿਆ 76,000, ਹਨਾ?
ਹਾਂਜੀ ਵੀਰੇ।
76 ਚ ਮਾਨਦਾਨ ਹੋ ਜੂ, ਹੋ ਜਾਣਾ ਇਹਦਾ। ਸੋ ਇਹ ਸੀ ਕਿ ਤੀਜੇ ਨੰਬਰ ਤੇ ਬੈਠ ਸੂਈ ਸਵਾਈ। ਤੇ ਅੱਗੇ ਆਪਾਂ ਗੱਲ ਕਰਾਂ ਚੌਥੇ ਨੰਬਰ ਜਿਹੜੀ ਤਾਜ਼ੀ ਸੂਈ ਵੀ ਆ।
ਇਹ ਵੀਰੇ ਕੱਲ ਹੀ ਸੂਈ ਆ, ਕੱਲ ਰਾਤ ਨੂੰ ਹੀ ਸੂਈ ਆ ਬੈੜ।
ਇਹਦੇ ਬਾਰੇ ਬੱਚਾ ਕੀ ਹੈ?
ਬੱਚਿਆਂ ਦੇ ਮਗਰ ਵੀਰੇ ਫੀਮੇਲ ਕਾਫ ਆ, ਬੱਸੀ ਆ ਗਈ ਵੀਰੇ।
ਬੱਚੀ ਹੈਗੀ। ਦੁੱਧ ਕਿੰਨਾ ਕੁ ਥੱਲੇ ਦੇ?
ਦੁੱਧ ਮੰਨ ਕੇ ਚੱਲੋ ਵੀ ਅੱਧੇ ਤੋਂ ਜ਼ਿਆਦਾ ਬੋਲੇ ਚ ਖਾਲੀ ਕਰਤੀ ਆਪਾਂ।
ਠੀਕ ਹੈ।
ਹੱਥ ਨੇ ਸਵੇਰੇ ਹੱਥ ਸ਼ਾਮ ਨੂੰ ਜਮਾ ਖਾਲੀ ਕਰ ਦਾਂਗੇ ਵੀਰੇ ਬੋਲੇ ਚੋਂ।
ਅੰਦਾਜ਼ਾ ਜਿਹਾ ਕਿੰਨਾ ਕੁ ਹੋਊਗਾ?
ਅੰਦਾਜ਼ਾ ਜਿਹਾ ਹੋਊਗਾ ਵੀਰੇ 13-14 ਲੀਟਰ ਤੋਂ ਬੋਲੇ ਤੋਂ ਸਟਾਰਟਿੰਗ ਕਰੂਗੀ।
ਤੇ ਰੇਟ ਇਹਦਾ ਕੀ ਰਹੂਗਾ?
ਰੇਟ ਇਹ 67,000 ਦੀ ਦੇ ਦਾਂਗੇ ਵੀਰੇ।
67,000 ਦੀ ਪਾ ਦੂ ਫਿਰ ਅੰਦਾਜ਼ਾ 17 18 ਕਿਲੋ।
ਹਾਂ ਹਾਂ ਵੀਰੇ, ਆਰਾਮ ਨਾਲ।
ਸੋ 17 16 17 ਕਿਲੋ ਤੋਂ ਮੰਨ ਕੇ ਜਿਹੜਾ ਮਰਜ਼ੀ ਲੈ ਲੈ, ਰੇਟ 67,000 ਰੁਪਿਆ, 67 ਦੇ ਵਿੱਚ ਮਾਨਤਾਨ ਮੌਕੇ ਤੇ ਹੋ ਜਾਊਗਾ। ਤੇ ਜੇਰ ਧਾਰ ਜਮਾ ਓਕੇ ਆ।
ਜਮਾ ਵੀਰੇ ਗਾਰੰਟੀ ਆ ਜੇ।
ਸੋ ਵੀਰੇ ਚਵਾਈ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣਾ, ਚਵਾਈ ਦੀ ਇੱਕ ਨੰਬਰ ਆ, ਕੋਈ ਭੂਲ ਸਰਲਾ ਨਹੀਂ।
ਹਜੇ ਵੀਰੇ ਭਲਾ ਨੇ ਥੋੜੀਆਂ ਥੋੜੀਆਂ।
ਠੀਕ ਹੈ। ਥੋੜਾ ਭਲਾ ਜ਼ਰੂਰ ਆ ਬੱਚੀ ਦੇ, ਹਨਾ?
ਹਾਂਜੀ ਹਾਂਜੀ ਵੀਰੇ, ਭਲਾ ਨਾ ਕਰਕੇ ਕਰਦੀ ਆ ਥੋੜਾ ਜਿਹਾ ਉਹ ਠੰਡੀ ਸੀ ਲਾ।
ਭਲਾ ਕਰਕੇ ਥੋੜੀ ਔਲ ਜੀ ਕਰ। ਤੇ ਰੇਟ ਇਹਦਾ ਕਰਿਆ ਬਸ 67,000।
67,000 ਰੁਪਏ ਵੀਰੇ।
ਠੀਕ ਆ, ਮਾਨਤਾਨ ਕਰ ਦਾਂਗੇ, ਹਨਾ?
ਮਾਨਤਾਨ ਕਰ ਦਾਂਗੇ ਵੀਰੇ, ਬਾਹਲਾ ਨਹੀਂ ਹੋਣਾ, ਆਪਾਂ ਮੁੱਲ ਹੀ ਉਹਨਾਂ ਕਰਿਆ ਵੀਰੇ।
ਠੀਕ ਹੈ। ਤੇ ਇੱਕ ਰਹਿ ਗਈ ਪਾਲਕ ਕੱਟੀ ਆਪਣੇ ਕੋਲੇ, ਇਹਦੀ ਉਮਰ ਕਿੰਨੀ ਕੁ ਹੋਊਗੀ?
ਹਾਂਜੀ ਹਾਂਜੀ ਵੀਰੇ। ਉਮਰ ਦਾ ਵੀਰੇ ਤਕਰੀਬਨ ਸਾਲ ਤੋਂ ਘੱਟ ਹੋਊਗੀ।
ਠੀਕ ਹੈ। ਤੇ ਰੇਟ ਇਹਦਾ
ਰੇਟ ਇਹ ਦੇ ਦਾਂਗੇ ਵੀਰੇ 28,000 ਰੁਪਏ ਦੇ ਦਾਂਗੇ।
28,000 ਦੀ।
ਝੋਲੀ ਝਾਲੀ ਪੂਰੀ ਚੰਗੀ ਆ।
ਠੀਕ ਹੈ, ਬਾਹਰ ਲਈ ਕੱਢ ਕੇ ਨੂੰ। ਸੋ ਵੀਰੇ ਕੱਦ ਕਾਠ ਵਗੈਰਾ ਦੇਖੋ ਕੱਟੀ ਦਾ, ਤੇ ਬਾਕੀ ਝੋਲੀ ਦੀ ਬੜੀ ਸਾਫ ਸੁਥਰੀ ਹੈ। ਥਣ ਦੇਖੋ ਸੋਹਣਾ ਮੋਟਾ ਮੋਟਾ ਥਣ ਆ ਜਾਵਾਂ। ਤੇ ਸਾਲ ਦੇ ਲਗਭਗ ਦੀ ਕੱਟੀ ਦੀ ਉਮਰ ਆ, ਟੇਲ ਲਗਭਗ ਸਾਰੀ ਬਲੈਕ ਹੀ ਆ। ਤੇ ਰਾਜੀ ਸਾਮੀ ਬੜੀ ਜਾਤ ਵਾਲੀ ਕੱਟੀ ਆ। ਰੇਟ 28,000 ਰੁਪਏ, ਬਾਕੀ ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜੂ। ਕਾਫੀ ਨਗ ਦਿਖਾ ਦੇ, ਕੋਈ ਵੀ ਨਗ ਕਿਸੇ ਵੀਰ ਦੇ ਪਸੰਦ ਹੋਵੇ ਕੋਲੇ ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਹੈ ਸਿਰਫ ਵੀਡੀਓ ਪਾਉਣਾ, ਨਿਰਖ ਪਰਖ ਤੁਸੀਂ ਆਪ ਕਰਨੀ ਹੈ। ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ।